ਸਭ ਤੋਂ ਪਹਿਲਾਂ ਤਾਂ ਸਾਡਾ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਾਡਾ ਸੰਦੇਸ਼ ਹੈ ਵੀ ਤੁਸੀਂ ਦਿੱਲੀ ਦੇ ਵਿੱਚ ਦਿੱਲੀ ਦੇ ਵਿੱਚ ਤੁਸੀਂ ਹਾਰ ਵੇਖ ਚੁੱਕੇ ਹੋ ਤੇ ਪੰਜਾਬ ਦੇ ਲੋਕ ਤੇ ਸੰਘਰਸ਼ੀ ਲੋਕ ਨੇ, ਇਹਨਾਂ ਤੁਹਾਨੂੰ ਮੂੰਹ ਤੇ ਮੂੰਹ ਡੇਗ ਦੇਣਾ। ਸੋ ਪੰਜਾਬ ਦੇ ਲੋਕਾਂ ਦੇ, ਮੁਲਾਜ਼ਮਾਂ ਦੇ, ਆਮ ਲੋਕਾਂ ਦੇ ਕੰਮ ਕਰਨੇ ਆ ਜਿਹੜੇ ਤੁਸੀਂ ਸ਼ੁਰੂ ਕਰ ਦਿਓ। ਤਿੰਨ ਸਾਲ ਤੁਸੀਂ ਬਹੁਤ ਨਜ਼ਾਰੇ ਲੈ ਲਏ। ਅੱਜ ਦਾ ਸਾਡਾ ਮੁੱਖ ਕਾਰਨ ਇਹ ਹੈ ਵੀ ਸਾਡੀਆਂ ਕੁਝ ਪੀਆਰਟੀਸੀ ਮੈਨੇਜਮੈਂਟ ਪੱਧਰ ਦੀਆਂ ਮੰਗਾਂ ਸੀ ਜੋ ਪੰਜਾਬ ਸਰਕਾਰ ਲੈਵਲ ਤੇ ਮੰਨੀਆਂ ਜਾ ਚੁੱਕੀਆਂ ਸੀ, ਪਲੱਸ ਸਰਕਾਰ ਨਾਲ ਜਿਹੜੀ ਸਾਡੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਹੈ ਉਹ ਵੀ ਮੁੱਖ ਹੈ, ਔਰ ਪੀਆਰਟੀਸੀ ਮੈਨੇਜਮੈਂਟ ਪੱਧਰ ਤੇ ਜਿਹੜੀਆਂ ਸਾਡੀਆਂ ਮੰਗਾਂ ਸੀ ਜੋ ਪੀਆਰਟੀਸੀ ਮੈਨੇਜਮੈਂਟ ਆ ਲਾਗੂ ਨਹੀਂ ਕਰ ਰਹੀ, ਉਸ ਦੇ ਰੋਸ ਵਜੋਂ ਜਾਂ ਜਿਹੜੀ ਅੱਜ ਸਤਾਰਾਂ ਤਰੀਕ ਹੋ ਗਈ, ਸਤਾਰਾਂ ਤਰੀਕ ਹੋਣ ਦੇ ਬਾਵਜੂਦ ਵੀ ਸਾਡੀ ਹਜੇ ਤਨਖਾਹ ਜਿਹੜੀ ਆ ਪੂਰੀ ਨਹੀਂ ਪਾਈ ਗਈ, ਸਿਰਫ ਹੀ ਸੱਤਰ ਪਰਸੈਂਟ ਤਨਖਾਹ ਜਿਹੜੀ ਪਾਈ ਗਈ ਹੈ, ਜਿਸ ਦੇ ਰੋਸ ਵਜੋਂ ਅੱਜ ਗੇਟ ਰੈਲੀ ਕੀਤੀ ਜਾ ਰਹੀ ਹੈ। ਔਰ ਚੌਵੀ ਤਰੀਕ ਨੂੰ ਅਸੀਂ ਪਟਿਆਲਾ ਬੱਸ ਅੱਡੇ ਦੇ ਬਾਹਰ ਚੌਂਕ ਪਲੱਸ ਜਿਹੜਾ ਚੰਡੀਗੜ੍ਹ ਵਾਲਾ ਰੋਡ ਹੈ ਉਹ ਬੰਦ ਕਰਕੇ ਸਰਕਾਰ ਦਾ ਪਿੱਟ ਸਿਆਪਾ ਕਰਨ ਜਾ ਰਹੇ ਹਾਂ। ਔਰ ਅਸੀਂ ਆਮ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਸਾਡੇ ਨਾਲ ਆ ਕੇ ਸਾਡਾ ਸਾਥ ਦੇਵੋ, ਕਿਉਂਕਿ ਜੇ ਸਰਕਾਰੀ ਅਦਾਰਾ ਬਚਾਉਣਾ ਹੈ ਤੇ ਇਸ ਗੂੰਗੀ ਬੋਲੀ ਸਰਕਾਰ ਨੂੰ ਜਗਾਉਣਾ ਪੈਣਾ ਹੈ। ਜਗਾਉਣ ਦੇ ਲਈ ਧਰਨੇ, ਮੁਜ਼ਾਹਰੇ, ਸੰਘਰਸ਼ ਇਹ ਕਰਨੇ ਪੈਂਦੇ ਆ, ਫੇਰ ਹੀ ਇਹ ਸਰਕਾਰਾਂ ਜਾਗਦੀਆਂ ਨੇ, ਉਸ ਤੋਂ ਬਿਨਾਂ ਜਾਗਦੀਆਂ ਨਹੀਂ। ਸੋ ਆਮ ਲੋਕਾਂ ਤੋਂ ਅਸੀਂ ਚੌਵੀ ਤਰੀਕ ਨੂੰ ਜਿਹੜੀ ਖੱਜਲ ਖੁਆਰੀ ਹੋਣੀ ਹੈ ਉਹਦੇ ਲਈ ਮਾਫੀ ਵੀ ਮੰਗਦੇ ਹਾਂ ਔਰ ਅਪੀਲ ਵੀ ਕਰਦੇ ਹਾਂ ਵੀ ਸਾਡਾ ਉਸ ਤਰ੍ਹਾਂ ਆ ਕੇ ਜਿਹੜਾ ਸਾਥ ਆ ਜ਼ਰੂਰ ਦਿੱਤਾ ਜਾਵੇ। ਸਭ ਤੋਂ ਪਹਿਲਾਂ ਤਾਂ ਸਾਡਾ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਾਡਾ ਸੰਦੇਸ਼ ਹੈ ਵੀ ਤੁਸੀਂ ਦਿੱਲੀ ਦੇ ਵਿੱਚ ਦਿੱਲੀ ਦੇ ਵਿੱਚ ਤੁਸੀਂ ਹਾਰ ਵੇਖ ਚੁੱਕੇ ਹੋ ਤੇ ਪੰਜਾਬ ਦੇ ਲੋਕ ਤੇ ਸੰਘਰਸ਼ੀ ਲੋਕ ਨੇ, ਇਹਨਾਂ ਤੁਹਾਨੂੰ ਮੂੰਹ ਤੇ ਮੂੰਹ ਡੇਗ ਦੇਣਾ। ਸੋ ਪੰਜਾਬ ਦੇ ਲੋਕਾਂ ਦੇ, ਮੁਲਾਜ਼ਮਾਂ ਦੇ, ਆਮ ਲੋਕਾਂ ਦੇ ਕੰਮ ਕਰਨੇ ਆ ਜਿਹੜੇ ਤੁਸੀਂ ਸ਼ੁਰੂ ਕਰ ਦਿਓ। ਤਿੰਨ ਸਾਲ ਤੁਸੀਂ ਬਹੁਤ ਨਜ਼ਾਰੇ ਲੈ ਲਏ। ਅੱਜ ਦਾ ਸਾਡਾ ਮੁੱਖ ਕਾਰਨ ਇਹ ਹੈ ਵੀ ਸਾਡੀਆਂ ਕੁਝ ਪੀਆਰਟੀਸੀ ਮੈਨੇਜਮੈਂਟ ਪੱਧਰ ਦੀਆਂ ਮੰਗਾਂ ਸੀ ਜੋ ਪੰਜਾਬ ਸਰਕਾਰ ਲੈਵਲ ਤੇ ਮੰਨੀਆਂ ਜਾ ਚੁੱਕੀਆਂ ਸੀ, ਪਲੱਸ ਸਰਕਾਰ ਨਾਲ ਜਿਹੜੀ ਸਾਡੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਹੈ ਉਹ ਵੀ ਮੁੱਖ ਹੈ, ਔਰ ਪੀਆਰਟੀਸੀ ਮੈਨੇਜਮੈਂਟ ਪੱਧਰ ਤੇ ਜਿਹੜੀਆਂ ਸਾਡੀਆਂ ਮੰਗਾਂ ਸੀ ਜੋ ਪੀਆਰਟੀਸੀ ਮੈਨੇਜਮੈਂਟ ਆ ਲਾਗੂ ਨਹੀਂ ਕਰ ਰਹੀ, ਉਸ ਦੇ ਰੋਸ ਵਜੋਂ ਜਾਂ ਜਿਹੜੀ ਅੱਜ ਸਤਾਰਾਂ ਤਰੀਕ ਹੋ ਗਈ, ਸਤਾਰਾਂ ਤਰੀਕ ਹੋਣ ਦੇ ਬਾਵਜੂਦ ਵੀ ਸਾਡੀ ਹਜੇ ਤਨਖਾਹ ਜਿਹੜੀ ਆ ਪੂਰੀ ਨਹੀਂ ਪਾਈ ਗਈ, ਸਿਰਫ ਹੀ ਸੱਤਰ ਪਰਸੈਂਟ ਤਨਖਾਹ ਜਿਹੜੀ ਪਾਈ ਗਈ ਹੈ, ਜਿਸ ਦੇ ਰੋਸ ਵਜੋਂ ਅੱਜ ਗੇਟ ਰੈਲੀ ਕੀਤੀ ਜਾ ਰਹੀ ਹੈ। ਔਰ ਚੌਵੀ ਤਰੀਕ ਨੂੰ ਅਸੀਂ ਪਟਿਆਲਾ ਬੱਸ ਅੱਡੇ ਦੇ ਬਾਹਰ ਚੌਂਕ ਪਲੱਸ ਜਿਹੜਾ ਚੰਡੀਗੜ੍ਹ ਵਾਲਾ ਰੋਡ ਹੈ ਉਹ ਬੰਦ ਕਰਕੇ ਸਰਕਾਰ ਦਾ ਪਿੱਟ ਸਿਆਪਾ ਕਰਨ ਜਾ ਰਹੇ ਹਾਂ। ਔਰ ਅਸੀਂ ਆਮ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਸਾਡੇ ਨਾਲ ਆ ਕੇ ਸਾਡਾ ਸਾਥ ਦੇਵੋ, ਕਿਉਂਕਿ ਜੇ ਸਰਕਾਰੀ ਅਦਾਰਾ ਬਚਾਉਣਾ ਹੈ ਤੇ ਇਸ ਗੂੰਗੀ ਬੋਲੀ ਸਰਕਾਰ ਨੂੰ ਜਗਾਉਣਾ ਪੈਣਾ ਹੈ। ਜਗਾਉਣ ਦੇ ਲਈ ਧਰਨੇ, ਮੁਜ਼ਾਹਰੇ, ਸੰਘਰਸ਼ ਇਹ ਕਰਨੇ ਪੈਂਦੇ ਆ, ਫੇਰ ਹੀ ਇਹ ਸਰਕਾਰਾਂ ਜਾਗਦੀਆਂ ਨੇ, ਉਸ ਤੋਂ ਬਿਨਾਂ ਜਾਗਦੀਆਂ ਨਹੀਂ। ਸੋ ਆਮ ਲੋਕਾਂ ਤੋਂ ਅਸੀਂ ਚੌਵੀ ਤਰੀਕ ਨੂੰ ਜਿਹੜੀ ਖੱਜਲ ਖੁਆਰੀ ਹੋਣੀ ਹੈ ਉਹਦੇ ਲਈ ਮਾਫੀ ਵੀ ਮੰਗਦੇ ਹਾਂ ਔਰ ਅਪੀਲ ਵੀ ਕਰਦੇ ਹਾਂ ਵੀ ਸਾਡਾ ਉਸ ਤਰ੍ਹਾਂ ਆ ਕੇ ਜਿਹੜਾ ਸਾਥ ਆ ਜ਼ਰੂਰ ਦਿੱਤਾ ਜਾਵੇ।